ਹਾਂਜੀ, ਖੜੇ ਆ ਲੁਧਿਆਣਾ ਦੱਖਣੀ ਬਾਈਪਾਸ ਤੇ ਦੁੱਗਰੀ ਦੇ ਪੁਲ ਦੇ ਕੋਲ, ਜਿੱਥੇ ਕਿ ਅੱਜ ਧੁੰਦ ਦੇ ਚੱਲਦੇ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਐਸਐਚਓ ਨਾਲ ਗੱਲ ਹੋਈ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ 5 ਗੱਡੀਆਂ ਇਸ ਐਕਸੀਡੈਂਟ ਦੇ ਵਿੱਚ ਇੱਕ ਦੂਜੇ ਨਾਲ ਭਿੜੀਆਂ ਨੇ ਤੇ ਜਿਸ ਦੌਰਾਨ ਇੱਕ 45 ਸਾਲਾ ਵਿਅਕਤੀ ਬੁਰੀ ਤਰ੍ਹਾਂ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਕੁਚਲਿਆ ਗਿਆ। ਤੇ ਆਓ ਕਰਦੇ ਹਾਂ ਗੱਲਬਾਤ ਐਸਐਚਓ ਨਾਲ ਤੇ ਪਰਿਵਾਰਕ ਮੈਂਬਰਾਂ ਨਾਲ। ਓਕੇ ਵੀਰ ਜੀ, ਓਕੇ। ਕਿਹੜਾ ਪਿੰਡ ਆ ਵੀਰ ਜੀ, ਕਿਹੜਾ ਪਿੰਡ ਸੀਗਾ? ਗੁਰਥਲੀ ਪਿੰਡ, ਗੁਰਥਲੀ ਪਿੰਡ ਸੀਗਾ। ਤੁਹਾਡੇ ਭਾਈ ਸੀਗੇ? ਅੱਛਾ ਅੱਛਾ, ਇਹ ਬੇਟਾ ਉਹਨਾਂ ਦਾ।
ਉਹ ਮੇਰਾ ਪਿਓ ਛੱਡ ਗਿਆ, ਉਹ ਮੇਰਾ ਪਿਓ ਛੱਡ ਗਿਆ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਾ ਹੋਇਆ। ਦੇਖ ਸਕਦੇ ਹੋ ਕਿ ਜਿਨ੍ਹਾਂ ਦੇ ਡੈੱਡ ਬੋਡੀਜ਼ ਨੇ, ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਬਰਲਾਪ ਕੀਤਾ ਜਾ ਰਿਹਾ। ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ।
ਜਿਹੜੇ ਹਾਦਸਾ ਹੋਇਆ ਬੜਾ ਭਿਆਨਕ, ਕਈ ਗੱਡੀਆਂ ਲੱਗੀਆਂ, ਕਿੰਨੀਆਂ ਗੱਡੀਆਂ ਲੱਗੀਆਂ ਤੇ ਕਿੰਨਿਆਂ ਦੀ ਮੌਤ ਹੋ ਗਈ?
ਅੱਜ ਸਵੇਰੇ ਇੱਕ ਸੰਘਣੀ ਧੁੰਦ ਦੇ ਕਾਰਨ ਪਹਿਲਾਂ ਇਨੀਸ਼ੀਅਲੀ ਦੋ ਜਿਹੜੇ ਟਰੱਕ ਸੀਗੇ, ਉਹਨਾਂ ਦਾ ਐਕਸੀਡੈਂਟ ਹੋਇਆ। ਜਦੋਂ ਐਕਸੀਡੈਂਟ ਗੱਡੀਆਂ ਜਿਹੜੀਆਂ ਹੈਗੀਆਂ, ਇਸ ਹਾਦਸੇ ਦੇ ਵਿੱਚ ਇੱਕ ਲੋਕਲਾਈਟ ਸੀ ਉਰੇ, 1 ਸਾਲ ਦੀ ਉਮਰ ਸੀ, ਜਿਹਦੇ ਵਿੱਚ ਹਾਲੇ ਤੱਕ ਪਤਾ ਲੱਗਿਆ ਕਿ ਡੈਥ ਹੋ ਗਈ ਹੈ।
ਸਰ, ਕਿੰਨੇ ਜ਼ਖਮੀ ਹੋ ਗਏ ਜੀ?
ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੇ ਨੇੜਲੇ ਆਪਣਾ ਸਿੱਧੂ ਹਸਪਤਾਲ ਅਤੇ ਰਾਜਵੰਤ ਹਸਪਤਾਲ ਉੱਥੇ ਭੇਜਿਆ ਗਿਆ।
ਸਰ, ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ, ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ, ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਬਿਲਕੁਲ, ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸਰ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ?
ਜ਼ਖਮੀ ਜੋ ਨੇੜਲੇ ਆਪਣੇ ਹਸਪੀਟਲ ਨੇ ਉੱਥੇ ਭੇਜਿਆ ਜੀ, ਉਹਨਾਂ ਚੋਂ ਠੀਕ ਨੇ, ਇੱਕ ਬੰਦੇ ਦੀ ਲੱਤ ਤੇ ਜਿਹੜੀ ਸੱਟ ਜ਼ਿਆਦਾ।
ਪ੍ਰਭਜੋਤ ਸਿੰਘ ਹੈ ਜੀ।
ਐਕਸੀਡੈਂਟ ਹੋਇਆ ਗੱਡੀਆਂ ਦਾ,
ਮੈਂ ਫੁੱਟਪਾਥ ਦੇ ਨਾਲ ਹੀ ਆ ਰਿਹਾ ਸੀ ਜੀ ਤੇ ਮੇਰੇ ਮੂਹਰੇ ਦੋ ਗੱਡੀਆਂ ਸੀ, ਟੈਕਸੀ ਨੰਬਰ ਸੀ ਤੇ ਉਹਨਾਂ ਨੇ ਬ੍ਰੇਕ ਪਾਈ, ਮੈਂ ਵੀ ਬ੍ਰੇਕ ਪਾਈ, ਉਹਨੇ ਜਾਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ। ਫਿਰ ਉਹ ਦੋ ਘੋੜੇ ਵਾਲੀ ਸਪੀਡ 'ਚ ਆ ਰਿਹਾ ਸੀ, ਉਹ ਘੋੜੇ ਵਾਲਾ ਸੀਮਿੰਟ ਵਾਲਾ, ਉਹ ਗੱਡੀਆਂ ਨੂੰ ਧੱਕਦਾ ਹੋਇਆ ਆਇਆ ਵਿੱਚ। ਹਾਂਜੀ।
ਤੇ ਕਿੰਨੇ ਬੰਦੇ ਜ਼ਖਮੀ ਹੋਏ ਆ, ਡੈਥ ਹੋਈ ਆ?
ਇੱਕ ਬੰਦੇ ਦੀ ਡੈਥ ਹੋਈ ਹੈ ਜੀ, ਪਤਾ ਨਹੀਂ ਕੌਣ ਹੈ, ਕਿੱਥੋਂ ਦਾ ਹੈ।
ਤੇ ਤੁਸੀਂ ਅੱਗੇ ਜਾ ਰਹੇ ਸੀਗੇ?
ਮੈਂ ਤਾਂ ਅੱਗੇ ਸੀ।
ਤੇ ਕਿਹੜੀ ਗੱਡੀ ਆ ਤੁਹਾਡੀ?
ਆ ਗੈਸ ਵਾਲੀ ਹੈ ਜੀ।
ਕਿੱਥੋਂ ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਡਿਸਟ੍ਰਿਕਟ ਪਟਿਆਲਾ, ਤਹਿਸੀਲ ਘਨੌਰ, ਪਿੰਡ ਸਰਾਲਾ ਤੋਂ।
ਹੈਲੋ।